ਜੇ ਹੁਣ ਆਏ ਜੁੱਤੀ ਫਿਰੀ ਤੁਹਾਡੇ। बच्चों का कोई कसूर नहीं हैगा, कसूर आपका। ये नीचे आए ना नहर में, ठीक है, नहीं कार्रवाई आपके ऊपर होएगी। बच्चों का कोई कसूर नहीं है।
ਓਏ ਨੜ ਇੱਥੇ।
ਜੇ ਹੁਣ ਆਏ ਜੁੱਤੀ ਫਿਰੀ ਤੁਹਾਡੇ।
ਚੱਕੋ ਕੱਪੜੇ ਕਿੱਥੇ ਆ? ਚੱਕ ਲਓ ਕੱਪੜੇ, ਕੱਪੜੇ ਚੱਕ ਲਓ ਆਪਣੇ। ਆਹੋ, ਹੋਰ ਛੱਡ ਦੋ, ਛੱਡ ਦੋ।
ठीक है, नहीं कार्रवाई आपके ऊपर होएगी। बच्चों का कोई कसूर नहीं है, कसूर आपका। आप बच्चे को त- छोटे बच्चे को तड़ के रखो, घर में रखो, ठीक है। ये नीचे आए ना नहर में।
कहाँ है बच्चे तुम्हारे? ਅਸੀਂ ਗਸ਼ਤ ਤੇ ਆਏ ਹੋਏ ਸੀ, ਇਹ ਬੱਚੇ ਨਹਾ ਰਹੇ ਸੀ। ਇਹਨਾਂ ਨੂੰ ਬੱਚਿਆਂ ਨੂੰ ਪਾਣੀ ਤੋਂ ਬਾਹਰ ਕੱਢ ਕੱਢ ਦਿੱਤਾ ਹੈ ਤੇ ਇਹਨਾਂ ਦੇ ਮਾਪਿਆਂ ਨੂੰ ਤੇ ਸਾਰਾ ਜਿੰਨੇ ਵੀ ਪਬਲਿਕ ਹੈ, ਸਾਰਿਆਂ ਨੂੰ ਇਹ ਚੇਤਾਵਨੀ ਹੈ ਵੀ ਬੱਚਿਆਂ ਦਾ ਨ- ਜੇ ਕਿਸੇ ਦਾ ਬੱਚਾ ਇਹ ਪ- ਇੱਥੇ ਨਹਿਰਾਂ ਦੇ ਨਹਾਉਂਦਾ ਹੋਇਆ ਫ- ਫੜਿਆ ਗਿਆ, ਉਹਦੇ ਤੇ ਕਾਰਵਾਈ ਕੀਤੀ ਜਾਊਗੀ, ਕਿਉਂਕਿ ਪਹਿਲਾਂ ਵੀ ਇੱਕ ਆਪਣਾ ਘਾਟ ਸਾਹਿਬ ਇੰਸੀਡੈਂਟ ਹੋ ਗਿਆ, ਦੋ- ਦੋ ਬੱਚੇ ਉੱਥੇ ਡੁੱਬ ਗਏ ਤੇ ਇੱਕ ਭਲਾਣ ਵਾਲੀ ਸਾਈਡ ਬੱਚੇ ਨਹਾਉਂਦੇ ਸੀ, ਇੱਕ ਬੱਚਾ ਉੱਥੇ ਡੁੱਬ ਗਿਆ। ਪਰਿਵਾਰ ਨੂੰ ਇਹੀ ਕਿਹਾ ਵੀ ਆਪਣੇ ਬੱਚਿਆਂ ਨੂੰ ਰੱਖ- ਆਪਣੇ ਧਿਆਨ ਰੱਖੋ, ਨਹਿਰਾਂ ਦੇ ਘਾਟਾਂ ਦੇ ਨਾਲ ਨਹਾਉਣਾ ਮਨਾ ਹੈ।